ਰਾਧੇ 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 ਰਾਧੇ
ਰਾਧੇ ਰਾਧੇ ਰਾਧੇ ਰਾਧੇ ਰਾਧੇ ਰਾਧੇ
ਰਾਧੇ ਰਾਧੇ
ਰਾਧੇ ਰਾਧੇ
ਰਾਧੇ ਰਾਧੇ ਚਿਲੀ ਚਿਲੀ ਜੀ ਵੀ ਇੱਥੇ ਭੰਡਾਰਾ, ਇੱਥੇ ਸਵਾਗਤ, ਸਾਡੇ ਵੀ ਇੰਤਜ਼ਾਮ ਐਤਕੀ ਫੇਲ ਹੋ ਗਏ।
ਰਾਧੇ ਰਾਧੇ।
ਭਗਵਾਨ ਭੋਲੇਨਾਥ ਸਾਡਾ ਪਾਸ ਹੋ ਗਿਆ, ਉਹਦੀ ਕਿਰਪਾ ਵਰਸੀ ਹੈ। ਔਰ ਅੱਜ ਕਿਰਪਾ ਵਰਸਾਉਣ ਲਈ ਜਦੋਂ ਰਾਧੇ ਜੈ ਸ਼੍ਰੀ ਰਾਧੇ ਲਾਇਆ ਕੁਮਾਰ ਗੌਰਵ ਜੀ ਨੇ ਸਾਡੇ ਕੋਲ ਪਹਾੜਾਂ ਵਾਲੀਏ, ਮੰਦਿਰਾਂ ਵਾਲੀਏ, ਪਹਾੜਾਂ ਵਾਲੀਏ, ਮੰਦਿਰਾਂ ਵਾਲੀਏ, ਮਚੋਤਾ ਵਾਲੀਏ, ਬੋਲੋ ਤੂਨੇ ਮੁਝੇ ਬੁਲਾਇਆ। ਭਈਆ ਵੋਲਿਊਮ ਦੇ ਦੇ ਬਾਹਰ।
ਨਾਥ ਰੇ ਭੋਲੇਨਾਥ ਰੇ।
ਓਮ ਨਮः ਸ਼ਿਵਾਏ ਬੋਲੋ, ਓਮ ਨਮः ਸ਼ਿਵਾਏ।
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 ਮੇਰਾ ਭੋਲਾ ਹੈ ਭੰਡਾਰੀ, ਕਰੇ ਨੰਦੀ ਕੀ ਸਵਾਰੀ। ਮੇਰਾ
ਭੋਲਾ ਹੈ ਭੰਡਾਰੀ, ਕਰੇ ਨੰਦੀ ਕੀ ਸਵਾਰੀ।
ਸ਼ੰਕਰ ਨਾਥ ਰੇ, ਸ਼ੰਭੂਨਾਥ ਰੇ।
ਸ਼ੰਕਰ ਨਾਥ ਰੇ, ਸ਼ੰਭੂਨਾਥ ਰੇ।
ਓ ਮੇਰਾ ਭੋਲਾ ਹੈ ਭੰਡਾਰੀ, ਕਰੇ ਨੰਦੀ ਕੀ ਸਵਾਰੀ।
ਮੇਰਾ ਭੋਲਾ ਹੈ ਭੰਡਾਰੀ, ਕਰੇ ਨੰਦੀ ਕੀ ਸਵਾਰੀ।
ਸ਼ੰਕਰਨਾਥ ਰੇ, ਸ਼ੰਕਰਨਾਥ
ਰੇ, ਸ਼ੰਕਰ ਨਾਥ ਰੇ।
ਤਾੜੀ ਵਜਾ ਕੇ ਜਰਾ ਓਮ ਨਮः ਸ਼ਿਵਾਏ ਬੋਲੋ, ਓਮ ਨਮः ਸ਼ਿਵਾਏ। ਸਾਊਂਡ ਵਾਲੇ ਭਈਆ।
ਮਾਰ ਹੱਥ ਮੇਰੇ ਥੱਲੇ ਆਣਾ ਪੜੇਗਾ।
ਓਮ ਨਮः ਸ਼ਿਵਾਏ ਬੋਲੋ, ਓਮ ਨਮः ਸ਼ਿਵਾਏ।
ਜ਼ੀਰੋ ਕਰ ਦੇ ਭਾਈ ਇਹਦਾ। ਉਹ ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਭੋਲੇ ਦੀ ਬਰਾਤ ਚੜੀ ਗੱਜ।
ਅੱਜ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾ ਰਹੇ ਆ। ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਮੈਂ ਸਾਡੇ ਘੰਟ ਪਰਿਵਾਰ ਵੱਲੋਂ ਹੈਪੀ ਕੰਡ ਜੀ, ਨਿਤਿਨ ਕੰਡ ਜੀ, ਰਣਦੀਪ ਕੰਡ ਜੀ, ਸੰਜੀਵ ਕੰਡ ਜੀ, ਬਾਬੂ ਕੰਡ ਜੀ, ਛਿੱਲੀ ਕੰਡ ਜੀ, ਖੈਵਿਸ਼ ਕੰਡ ਜੀ, ਸਾਰਾ ਕੰਡ ਪਰਿਵਾਰ ਇੱਥੇ ਅੱਜ ਘੰਟਾ ਘਰ ਚੌਂਕ ਦੇ ਵਿੱਚ ਛੱਪਨ ਭੋਗ ਲਈ ਲਾਉਣ ਲਈ ਇਕੱਠੇ ਹੋਏ ਸੀਗੇ। ਅਸੀਂ ਬਹੁਤ ਉਤਸ਼ਾਹ ਦੇ ਨਾਲ ਗਣਪਤੀ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਔਰ ਸ਼ਹਿਰ ਵਾਸੀਆਂ ਨੂੰ ਲੱਖ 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 ਮੁਬਾਰਕਾਂ ਦਿੰਦੇ ਹਾਂ। ਬੋਲ ਹਰ ਹਰ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ ਜੈ।
ਛੱਪਨ ਭੋਗ ਵੀ ਲੱਗੇ, ਛੱਪਨ ਭੋਗ ਵੀ ਲੱਗੇ, ਕਿੱਦਾਂ ਲੱਗ ਰਿਹਾ ਦੇਖੋ?
ਛੱਪਨ ਛੱਪਨ ਭੋਗ ਲੱਗੇ, ਮੈਨੂੰ ਬਹੁਤ ਵਧੀਆ ਲੱਗਿਆ। ਉਹ ਮੈਨੂੰ ਸ਼ਹਿਰ ਵਾਸੀਆਂ ਨੇ, ਮੈਨੂੰ ਦੁਨੀਆ ਨੇ, ਮਾਫੀਆ ਨੇ ਮੈਨੂੰ ਦੱਸਣਾ ਵੀ ਉਹਨਾਂ ਨੂੰ ਕਿਸ ਤਰ੍ਹਾਂ ਲੱਗਿਆ। ਮੈਨੂੰ ਬਹੁਤ ਆਨੰਦ ਆਇਆ। ਭੋਲੇ ਬਾਬਾ ਦੀ ਐਡੀ ਕਿਰਪਾ, ਅਪਾਰ ਕਿਰਪਾ ਵਰਸੀ ਹੈ। ਮੈਂ ਕਿਹਾ ਆਨੰਦ ਹੀ ਆਨੰਦ ਹੋ ਗਿਆ ਸਾਰੇ ਪਾਸੇ, ਆਨੰਦ ਹੀ ਆਨੰਦ।
ਬੋਲੋ ਸ਼ੰਕਰ ਭਗਵਾਨ ਕੀ।
ਕੀ ਜੈ।
ਭਾਈ ਪਤਾ ਨਹੀਂ ਕੀ ਕਹਿਣਾ ਚਾਹੋਗੇ ਇਲਾਕੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਉਹ ਬਸ ਇੱਕੋ ਲਾ ਦੀ ਯਾਰ, ਲਾ ਦਿਓ ਬਸ ਇੱਕ।
ਹਾਂ, ਕੀ ਕਹਿਣਾ ਚਾਹੋਗੇ? ਤੁਸੀਂ ਹਰ ਸਾਲ ਦੀ ਸੇਵਾ ਕਰਦੇ ਹੋ, ਕੀ ਕਹਿਣਾ?
ਹਰ ਹਰ ਮਹਾਦੇਵ ਜੀ। ਸਾਡੇ ਘੰਟ ਪਰਿਵਾਰ ਵੱਲੋਂ ਪਿਛਲੇ ਚਾਰ ਤੋਂ ਪੰਜ ਸਾਲ ਤੋਂ ਲਗਾਤਾਰ ਘੰਟਾਘਰ ਚੌਂਕ ਤੇ ਛੱਪਨ ਭੋਗ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਵਿੱਚ ਅੱਜ ਬਹੁਤ ਹੀ ਪ੍ਰਸਿੱਧ ਭਜਨ ਗਾਇਕ ਕੁਮਾਰ ਗੌਰਵ ਜੀ ਨੇ ਭੋਲੇਨਾਥ ਦਾ ਗੁਣਗਾਨ ਕੀਤਾ ਹੈ ਤੇ ਉੱਥੇ ਹੀ ਸਾਡੇ ਪਰਿਵਾਰ ਵੱਲੋਂ ਛੱਪਨ ਭੋਗ ਲਗਾ ਕੇ ਭਗਵਾਨ ਭੋਲੇਨਾਥ ਨੂੰ ਅਰਪਿਤ ਕੀਤੇ ਗਏ ਹੈ। ਤੇ ਮੈਂ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਲੱਖ ਲੱਖ ਵਧਾਈ ਵੀ ਦਿੰਦਾ।
ਕਿੱਦਾਂ ਦੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਦੇਖੋ?
ਪੂਰੀਆਂ ਵਧੀਆ, ਤੁਹਾਡੇ ਸਾਹਮਣੇ ਸੀ ਰੌਣਕਾਂ ਕਿੰਨੀਆਂ ਵਧੀਆ ਸੀ।
ਅੱਜ ਜੋ ਸ਼ਿਵਰਾਤਰੀ ਤੇ ਰਥ ਯਾਤਰਾ ਨਿਕਾਲੀ ਗਈ ਹੈ, ਉਸ ਦਾ ਸਵਾਗਤ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਕੀਤਾ ਗਿਆ ਹੈ, ਜੋ ਕਿ ਚੌੜੇ ਬਾਜ਼ਾਰ ਦੇ ਵਿੱਚ ਫੁੱਲਾਂ ਦੀ ਸੇਜ ਵਿਛਾ ਕੇ ਰਥ ਯਾਤਰਾ ਦਾ ਸਵਾਗਤ ਕੀਤਾ ਗਿਆ। ਹੁਣ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਸ਼ਹਿਰ ਦੀ ਪਬਲਿਕ ਨੂੰ, ਜੋ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਛੱਬੀ ਤਰੀਕ ਨੂੰ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਸ਼ਿਵ ਵਿਵਾਹ ਤੇ, ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਲਓ ਅਤੇ ਲੰਗਰ ਤੇ ਭੰਡਾਰੇ ਦਾ ਆਨੰਦ ਲਓ।
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਘੰਟਾਘਰ ਚੌਂਕ ਦੇ ਵਿੱਚ ਸਟੇਜ ਲਗਾਈ ਗਈ, ਜੋ ਕਿ ਨੀਰਜ ਵਰਮਾ ਜੀ ਵੱਲੋਂ ਰਥ ਯਾਤਰਾ ਕੱਢੀ ਗਈ ਹੈ। ਉਸ ਰਥ ਯਾਤਰਾ, ਭੋਲੇਨਾਥ ਦੀ ਰਥ ਯਾਤਰਾ ਦਾ ਸਵਾਗਤ ਫੁੱਲਾਂ ਦੀ ਸੇਜ ਵਿਛਾ ਕੇ ਕੀਤਾ ਗਿਆ ਹੈ, ਕਿਉਂਕਿ ਸਾਡੀ ਫੈਡਰੇਸ਼ਨ ਵੱਲੋਂ ਹਰ ਇੱਕ ਤਿਉਹਾਰ, ਹਰ ਇੱਕ ਰਥ ਯਾਤਰਾ, ਹਰ ਇੱਕ ਗੁਰਪੁਰਬ, ਸ਼ਿਵਰਾਤਰੀ ਕੁਛ ਵੀ ਹੋਵੇ, ਇੱਦਾਂ ਹੀ ਸਵਾਗਤ ਫੁੱਲਾਂ ਦੀ ਸੇਜ ਵਿਛਾ ਕੇ ਕੀਤਾ ਜਾਂਦਾ। ਅਤੇ ਸਾਡਾ ਆਉਣ ਵਾਲੀ ਛੱਬੀ ਤਰੀਕ ਨੂੰ ਘੰਟਾਘਰ ਚੌਂਕ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਪ੍ਰੋਗਰਾਮ ਹੋ ਰਿਹਾ, ਜਿਹਦੇ ਵਿੱਚ ਖੁੱਲ੍ਹਾ ਲੰਗਰ, ਸੁੰਦਰ ਝਾਂਕੀਆਂ ਦੇਖਣ ਨੂੰ ਮਿਲਣਗੀਆਂ। ਅਤੇ ਸਾਡੀ ਫਾਊਂਡੇਸ਼ਨ ਵੱਲੋਂ ਹਰ ਸਾਲ ਇਹ ਸਾਡਾ ਗਿਆਰ੍ਹਵਾਂ ਭੰਡਾਰਾ ਵਾ, ਜੋ ਕਿ ਹਰ ਸਾਲ ਅਸੀਂ ਮਨਾਉਂਦੇ ਹਾਂ। ਅਤੇ ਪੂਰੇ ਸ਼ਹਿਰ ਵਾਸੀਆਂ ਨੂੰ ਮਹਾਂ ਸ਼ਿਵਰਾਤਰੀ ਲੱਖ ਲੱਖ ਵਧਾਈ ਦੇ ਸਾਰਿਆਂ ਨੂੰ ਕਹਿੰਦੇ ਹਾਂ ਕਿ ਸਾਰੇ ਆ ਕੇ ਮੇਲੇ ਦੀ ਸ਼ੋਭਾ ਵਧਾਓ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ?
Baba Ajit Singh foundation Guru Tegh Bahadur market clock tower Ludhiana ਵੱਲੋਂ ਮਹਾਂ ਸ਼ਿਵਰਾਤਰੀ ਦੇ ਸੰਬੰਧ ਵਿੱਚ ਰੱਥ ਯਾਤਰਾ ਨਿਕਾਲੀ ਗਈ ਤੇ ਰੱਥ ਯਾਤਰਾ ਵਿੱਚ ਬਾਬਾ ਅਜੀਤ ਸਿੰਘ ਫਾਊਂਡੇਸ਼ਨ ਵੱਲੋਂ ਫੁੱਲਾਂ ਦੀ ਸੇਜ ਵਿਛਾ ਕੇ ਸਵਾਗਤ ਕੀਤਾ ਗਿਆ ਤੇ ਛੱਬੀ ਤਰੀਕ ਨੂੰ ਭੰਡਾਰਾ ਲਗਾਇਆ ਜਾ ਰਿਹਾ ਘੰਟਾ ਘਰ ਦੇ ਵਿੱਚ ਸ਼ਿਵਰਾਤਰੀ ਦੇ ਸੰਬੰਧ ਵਿੱਚ। ਆਪ ਸਾਰਿਆਂ ਨੂੰ ਨਿਮੰਤਰਣ ਹੈ ਕਿ ਹੁੰਮ ਹੁਮਾ ਕੇ ਪੁੱਜੋ, ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਮਹਾਂ ਸ਼ਿਵਰਾਤਰੀ ਦੀ ਰਥ ਯਾਤਰਾ ਦਾ ਸਵਾਗਤ ਫੁੱਲਾਂ ਦੀ ਸੇਜ ਵਿਛਾ ਕੇ ਕੀਤਾ ਗਿਆ ਤੇ ਨਾਲ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਛੱਬੀ ਤਰੀਕ ਨੂੰ ਮਹਾਂ ਸ਼ਿਵਰਾਤਰੀ ਦਾ ਭੰਡਾਰਾ, ਗਿਆਰ੍ਹਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਘੰਟਾ ਘਰ ਚੌਂਕ ਵਿੱਚ, ਜਿਸ ਦੇ ਵਿੱਚ ਕਿ ਝਾਕੀਆਂ ਤੇ ਲੰਗਰ ਦਾ ਖੁੱਲ੍ਹਾ ਪ੍ਰਬੰਧ ਆ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਨਿਮੰਤਰਣ ਦਿੰਦੇ ਹਾਂ ਤੇ ਅਸੀਂ ਕਹਿੰਦੇ ਹਾਂ ਇਹ 'ਚ ਸ਼ਾਮਲ ਹੋ ਕੇ ਭੋਲੇਨਾਥ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਅੱਛਾ, ਇਹ ਸੇਵਾ ਕਾਫੀ ਮੈਂ ਦੇਖਦਾ ਕੋਈ ਸ਼ੋਭਾ ਯਾਤਰਾ ਆਉਂਦੀ ਹੈ, ਕੀਰਤਨ ਸਾਹਿਬ ਤੁਹਾਡੀ ਸੇਵਾ ਚੱਲ ਰਹੀ ਹੈ, ਕਿੱਦਾਂ ਦਾ ਲੋਕਾਂ ਅੱਗੇ ਚੱਲਦੀ ਰਹੂ ਸੇਵਾ?
ਅ- ਅਸੀਂ ਕਾਫੀ ਚਿਰ ਤੋਂ ਇਹ ਸੇਵਾ ਕਰ ਰਹੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅੱਗੇ ਤੋਂ ਹੋਰ ਵੱਧ ਚੜ੍ਹ ਕੇ ਇਹ ਸੇਵਾ ਕੀਤੀ ਜਾਵੇ। ਕੱਲ੍ਹ ਅਸੀਂ ਘੁਮਾਰ ਮੰਡੀ ਮਹਾਂ ਸ਼ਿਵਰਾਤਰੀ ਰੱਥ ਯਾਤਰਾ ਨਿਕਲੀ ਸੀ, ਉੱਥੇ ਵੀ ਫੁੱਲਾਂ ਦੀ ਸੇਜ ਵਿਛਾ ਕੇ ਰੱਥ ਦਾ ਸਵਾਗਤ ਕੀਤਾ ਸੀ ਅਤੇ ਨਾਲ ਫੁੱਲਾਂ ਦੀ ਵਰਖਾ ਕੀਤੀ।
ਅੱਜ ਬਹੁਤ ਹੀ ਧੂਮਧਾਮ ਨਾਲ ਸ਼ਿਵਰਾਤਰੀ ਦੀ ਰਥ ਯਾਤਰਾ ਨਿਕਾਲੀ ਜਾ ਰਹੀ ਹੈ। ਇੱਥੇ ਛੱਪਨ ਭੋਗ ਲੱਗਣੇ ਜੀ। ਅਸੀਂ ਘੰਟਾ ਘਰ ਚੌਂਕ 'ਚ ਖੜੇ ਹਾਂ। ਬਹੁਤ ਹੀ ਅੱਛਾ ਮਾਹੌਲ, ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਸ਼ਿਵਰਾਤਰੀ ਦੀ ਬੰਮ ਬੰਮ ਭੋਲੇ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਬਹੁਤ ਅੱਛਾ ਲੱਗ ਰਿਹਾ ਜੀ, ਤੁਸੀਂ ਖੁਦ ਦੇਖ ਸਕਦੇ ਹੋ, ਇੰਨਾ ਉਤਸ਼ਾਹ ਸਾਰੇ ਪਰਿਵਾਰ 'ਚ ਭਰਿਆ ਹੈ ਔਰ ਇੰਨਾ ਰਸ਼, ਇੰਨਾ ਰਸ਼, ਕਿਆ ਬਾਤ ਹੈ ਜੀ, ਵਾਹ ਕਮਾਲ।
ਭੰਗੜੇ ਭੁੰਗੜੇ ਪੈ ਰਹੇ?
ਪੂਰੇ ਭੰਗੜੇ ਪੈ ਰਹੇ, ਮਜ਼ਾ ਆ ਰਿਹਾ ਪੂਰਾ। ਬੰਮ ਬੰਮ ਭੋਲੇ ਹੈ ਜੀ, ਜੈ ਮਹਾਕਾਲ।